ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸ ਦੇ ਸੰਬੰਧ ਵਿੱਚ Samrala ਵਿਖੇ ਭਾਰਤ ਬੰਦ ਦਾ ਮਿਲਿਆ ਜੁਲਿਆ ਅਸਰ ਵੇਖਣ ਨੂੰ ਮਿਲਿਆ। Samrala ਦੇ ਬਹੁਤ ਥਾਵਾਂ ਤੇ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨਾਂ ਵੱਲੋਂ ਕਈ ਬੈਂਕ, ਮਾਲ ਤੇ ਕਈ ਦੁਕਾਨਾਂ ਨੂੰ ਜਾ ਕੇ ਅਪੀਲ ਕੀਤੀ ਗਈ ਅਤੇ ਬੰਦ ਕਰਵਾਇਆ ਗਿਆ। ਇਸ ਮੌਕੇ ਕਿਸਾਨਾਂ ਦਾ ਕਹਿਣਾ ਸੀ ਕਿ ਅਸੀਂ ਅੱਜ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਹੈ, ਇਸ ਨੂੰ ਇੱਕ ਮਹੀਨੇ ਪਹਿਲਾਂ ਜਨਤਕ ਕਰਨਾ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਅੱਜ ਅਸੀਂ Samrala ਬਾਜ਼ਾਰਾਂ ਵਿੱਚ ਜਿੱਥੇ ਕਈ ਦੁਕਾਨਾਂ, ਬੈਂਕ ਜਾਂ ਮਾਲ ਜਿਹੜੇ ਕਿ ਖੁੱਲੇ ਹੋਏ ਨੇ, ਉਸ ਨੂੰ ਅਪੀਲ ਕਰਕੇ ਬੰਦ ਕਰਵਾਇਆ ਤੇ ਉਹਨਾਂ ਨੂੰ ਸਾਥ ਦੇਣ ਦੇ ਲਈ ਕਿਹਾ। ਉੱਥੇ ਹੀ ਆਪਣੇ ਆਪਣੇ ਅਦਾਰੇ ਵੀ ਉਹਨਾਂ ਨੂੰ ਬੰਦ ਕਰਨ ਲਈ ਕਿਹਾ ਗਿਆ। ਤਕਰੀਬਨ ਜਿਨ੍ਹਾਂ ਲੋਕਾਂ ਨੂੰ ਅਪੀਲ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਵੀ ਸਾਡਾ ਸਾਥ ਦਿੱਤਾ ਗਿਆ।
ਮਨਜੀਤ ਸਿੰਘ ਢੀਂਡਸਾ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ Ludhiana.
ਬੰਦ ਨੂੰ ਲੈ ਕੇ ਕਿਸ ਤਰ੍ਹਾਂ ਲੱਗਿਆ ਸਮਰਾਲੇ ਵਿੱਚ ਜੀ?
ਬੰਦ ਦਾ ਸਾਨੂੰ ਤਕਰੀਬਨ ਪੂਰਨ ਸਹਿਯੋਗ ਹੀ ਲੱਗ ਰਿਹਾ। ਸਾਰੇ ਕੋਈ ਇੱਕ ਅੱਧੀ ਦੋ ਦੁਕਾਨਾਂ ਖੁੱਲੀਆਂ ਸੀ, ਜਿਵੇਂ ਆਹ ਮਾਲ ਖੁੱਲ੍ਹਾ ਸੀ, ਇਹਨਾਂ ਨੇ ਵੀ ਬੇਨਤੀ ਪ੍ਰਵਾਨ ਕਰ ਲਈ। ਇੱਕ ਸ਼ਰਾਬ ਦਾ ਠੇਕਾ ਖੁੱਲ੍ਹਾ ਸੀ, ਉਹਨਾਂ ਨੇ ਵੀ ਸਾਡੇ ਕਹੇ ਤੇ ਜਦੇ ਬੰਦ ਕਰ ਲਿਆ। ਹੋਰ ਕੋਈ ਹੈ ਅੱਗੇ ਜਾ ਕੇ ਅਸੀਂ ਦੇਖ ਲੈਂਦੇ ਹਾਂ, ਵੈਸੇ ਸਹਿਯੋਗ ਦੇ ਰਹੇ ਨੇ।
ਅੱਜ ਦਾ ਪ੍ਰੋਗਰਾਮ ਕੀ ਹੈ ਤੁਹਾਡਾ ਸਾਰਾ ਦਿਨ ਦਾ?
ਹਾਂਜੀ,
ਅੱਜ ਦਾ ਸਾਰੇ ਦਿਨ ਦਾ ਪ੍ਰੋਗਰਾਮ ਕੀ ਹੈ?
ਅੱਜ ਉੱਥੇ ਟੋਲ ਪਲਾਜ਼ੇ ਤੇ ਵੀ ਸਾਡੇ ਬੰਦੇ ਬੈਠੇ ਨੇ। 12 ਵਜੇ ਤੋਂ ਫਿਰ ਟ੍ਰੈਫਿਕ ਵੀ ਬੰਦ ਹੋਊਗੀ ਉਹਦੇ ਵਿੱਚ। ਹੁਣ ਇਹਦੇ ਕਰਕੇ ਸਕੂਲਾਂ ਦੇ ਪੇਪਰ ਵੀ ਸੀਗੇ, ਕਿਸੇ ਨੇ ਡਾਕਟਰ ਦੇ ਜਾਣਾ, ਮੈਰਿਜ ਨੇ, ਅੱਜ ਵਿਆਹ ਬਹੁਤ ਨੇ, ਉਹਦੇ ਕਰਕੇ ਖੁੱਲ੍ਹ ਦਿੱਤੀ ਸੀ ਆ 12 ਵਜੇ ਤੋਂ 4 ਵਜੇ ਤਾਈਂ।
ਅਸਰ ਦਿਖ ਰਿਹਾ ਬਾਜ਼ਾਰ ਦੇ ਵਿੱਚ?
ਦੇਖੋ ਜੀ, ਲੋਕਾਂ ਦਾ ਬਹੁਤ ਵੱਡਾ ਰਿਸਪਾਂਸ ਆ। ਮੈਂ ਹੁਣ ਪੂਰਾ ਬਾਜ਼ਾਰ ਘੁੰਮ ਕੇ ਆਇਆ Samrala ਮਾਛੀਵਾੜਾ, ਜਾਣੀ ਕਿ ਮੈਂ ਧੰਨਵਾਦ ਵੀ ਕਰਦਾ ਸਾਰੇ ਦੁਕਾਨਦਾਰ ਭਾਈਚਾਰੇ ਦਾ। ਹਰ ਇੱਕ ਵਰਗ ਨੇ ਸਾਨੂੰ ਸਾਥ ਦਿੱਤਾ, ਕਿਉਂਕਿ ਸਾਰੇ ਬਾਜ਼ਾਰ ਬਿਲਕੁਲ ਬੰਦ ਨੇ। ਇੱਕ ਮੈਡੀਕਲ ਜਿਹੜੀ ਆਪਾਂ ਛੋੜ ਦਿੱਤੀ ਸੀ, ਉਹੀ ਉਹੀ ਖੁੱਲ੍ਹੇ ਨੇ। ਮੈਂ ਆਪਣੇ ਵੱਲੋਂ ਤੇ ਸਾਰੇ ਸੰਯੁਕਤ ਮੋਰਚੇ ਵੱਲੋਂ ਇਹਨਾਂ ਦੁਕਾਨਦਾਰ ਭਰਾਵਾਂ ਦਾ ਤੇ ਕੋਈ ਵੀ ਵਰਗ ਆ ਜਿਨ੍ਹਾਂ ਨੇ ਸਾਡਾ, ਚਾਹੇ ਉਹ ਮਿਸਤਰੀ ਸੀਗੇ, ਸਭ ਨੇ ਸਾਡਾ ਸਾਥ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਵੀ ਇਹਨਾਂ।